ਸੂਬੇ 'ਚ ਵਾਪਰੇ ਛੇ ਭਿਆਨਕ ਸੜਕੀ ਹਾਦਸੇ। ਹਾਦਸਿਆਂ ਦਾ ਮੰਜ਼ਰ ਵੇਖ ਕੰਬ ਉੱਠੇਗੀ ਰੂਹ। ਹੱਸਦੇ ਵਸਦੇ ਘਰਾਂ 'ਚ ਵਿਛੇ ਸੱਥਰ, ਕਈ ਲੜ ਰਹੇ ਜ਼ਿੰਦਗੀ ਤੇ ਮੌਤ ਦੀ ਲੜਾਈ।
ਸੂਬੇ 'ਚ ਸੜਕੀ ਹਾਦਸਿਆਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ। ਲਗਾਤਾਰ ਸੜਕੀ ਹਾਦਸਿਆਂ 'ਚ ਵਾਧਾ ਹੋ ਰਿਹਾ ਹੈ। ਬੁੱਧਵਾਰ ਨੂੰ ਵੀ ਸੂਬੇ ਭਰ 'ਚੋਂ ਇੱਕ ਦੋ ਨਹੀਂ, ਛੇ ਛੇ ਸੜਕ ਦੁਰਘਟਨਾਵਾਂ ਦੀਆਂ ਛੇ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਇਹ ਤਸਵੀਰਾਂ ਵਾਕਈ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਸੀ। ਕਈ ਘਰਾਂ 'ਚ ਸੱਥਰ ਵਿਛ ਗਏ ਤਾਂ ਕਈ ਹਸਪਤਾਲ 'ਚ ਇਸ ਸਮੇਂ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਰਿਪੋਰਟ ਵੇਖੋ।
ਜੀ ਹਾਂ, ਪੰਜਾਬ 'ਚ ਸੜਕ ਦੁਰਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਵੱਖ-ਵੱਖ ਥਾਵਾਂ ਤੋਂ ਇੱਕ ਨਹੀਂ, ਦੋ ਨਹੀਂ, ਛੇ-ਛੇ ਸੜਕ ਦੁਰਘਟਨਾਵਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ, ਰੂਹ ਕੰਬਾ ਕੇ ਰੱਖ ਦੇਣ ਵਾਲੀਆਂ ਨੇ। ਦੱਸ ਦਈਏ ਕਿ Jalandhar, Bathinda, muktsar, barnala ਅਤੇ tarn taran 'ਚ ਦੋ ਵੱਖ-ਵੱਖ ਥਾਵਾਂ ਤੇ ਭਿਆਨਕ ਸੜਕੀ ਹਾਦਸੇ ਵਾਪਰੇ ਨੇ। ਕਿਧਰੇ ਤੇਜ਼ ਰਫ਼ਤਾਰ ਕਾਰਨ ਹਾਦਸਾ ਵਾਪਰਿਆ ਤਾਂ ਕਿਧਰੇ ਸੰਘਣੀ ਧੁੰਦ ਤੇ ਲਾਪਰਵਾਹੀ ਦੇ ਚਲਦਿਆਂ ਵਾਹਨਾਂ ਵਿਚਾਲੇ ਭਿਆਨਕ ਟੱਕਰ ਹੋ ਗਈ। ਜੀ ਹਾਂ, ਗੱਲ ਪਹਿਲੇ ਭਿਆਨਕ ਸੜਕੀ ਹਾਦਸੇ ਦੀ ਕਰਦੇ ਹਾਂ, ਜੋ ਕਿ Jalandhar ਤੋਂ ਸਾਹਮਣੇ ਆਇਆ, ਜਿੱਥੇ ਇੱਕ ਤੇਜ਼ ਰਫ਼ਤਾਰ ਆਡੀ ਵੱਲੋਂ ਪਹਿਲਾਂ ਈ ਰਿਕਸ਼ਾ ਚਾਲਕ ਨੂੰ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਬੇਕਾਬੂ ਕਾਰ ਵੱਲੋਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਟੱਕਰ ਮਾਰੀ ਗਈ। ਟੱਕਰ ਇੰਨੀ ਭਿਆਨਕ ਸੀ ਕਿ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਦੋ ਲੋਕ ਹਸਪਤਾਲ 'ਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਅਜਿਹੇ ਹੀ ਲੂਕੰਡੇ ਖੜੇ ਕਰ ਦੇਣ ਵਾਲੇ ਦੋ ਹਾਦਸੇ ਇੱਕੋ ਜ਼ਿਲ੍ਹੇ tarn taran ਤੋਂ ਸਾਹਮਣੇ ਆਏ। ਪਹਿਲਾ ਹਾਦਸਾ ਕਸਬਾ bhikhiwind ਦੇ ਸਿੰਘਪੁਰ ਕੋਲ ਵਾਪਰਿਆ, ਜਿੱਥੇ ਦਰਦਨਾਕ ਹਾਦਸੇ 'ਚ ਪਤੀ ਪਤਨੀ ਦੀ ਤੜਫ ਤੜਫ ਕੇ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਹੋਰ ਸ਼ਖਸ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਮੀਆਂ ਬੀਬੀ ਦੀ ਡੈਥ ਹੋਈ ਹੈ, ਕੌਣ ਆ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਜੀ ਪੱਧਰੀ ਦੇ ਰਹਿਣ ਵਾਲੇ ਜੀ, ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਦੂਜਾ ਹਾਦਸਾ tarn taran ਤੋਂ ਸਾਹਮਣੇ ਆਇਆ, ਜਿੱਥੇ ਇੱਕ ਹੱਸਦੇ ਵਸਦੇ ਘਰ 'ਚ ਸੱਥਰ ਵਿਛ ਚੁੱਕੇ ਨੇ। ਮਾਪਿਆਂ ਦੇ ਇਕਲੌਤੇ ਉੱਨੀ ਸਾਲਾ ਪੁੱਤ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਨੌਜਵਾਨ ਦਾ ਇੱਕ ਫਰਵਰੀ ਨੂੰ ਜਨਮ ਦਿਨ ਸੀ। ਪਰਿਵਾਰ ਵੱਲੋਂ ਚਾਅ ਦੇ ਨਾਲ ਜਨਮ ਦਿਨ ਮਨਾਇਆ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਸੜਕੀ ਹਾਦਸੇ 'ਚ ਅੰਮ੍ਰਿਤਪਾਲ ਨਾਮ ਦਾ ਨੌਜਵਾਨ ਦੁਨੀਆ ਨੂੰ ਅਲਵਿਦਾ ਕਹਿ ਗਿਆ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਆਪਣੇ ਦੋਸਤ ਨਾਲ ਸਕੂਲ ਤੋਂ ਵਾਪਸ ਆ ਰਿਹਾ ਸੀ। ਅਚਾਨਕ ਇੱਕ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੂਜਾ ਨੌਜਵਾਨ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਵੱਲੋਂ ਮਾਮਲੇ 'ਚ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਆਪਣੇ ਬੱਚੇ ਸਕੂਲੋਂ ਆ ਰਹੇ ਸੀ, ਫੋਰਚੂਨਰ ਗੱਡੀ ਨੇ ਕੋਈ ਤੇਜ਼ ਆ ਰਹੀ, ਉਹਦੇ ਵਿੱਚ ਵੱਜੇ।
ਤੇ ਉਹ ਐਕਸੀਡੈਂਟ ਹੋ ਗਿਆ, ਮੌਕੇ ਤੇ ਮੌਤ ਹੋ ਗਈ।
ਕਿੰਨੇ ਭੈਣ ਭਰਾ ਇੱਕ?
ਇਹ ਭੈਣ ਭਰਾ, ਇੱਕ ਭੈਣ ਇੱਕ ਭਰਾ ਬਸ।
ਕੱਲਾ ਕੱਲਾ ਹੀ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੀ ਹੋ ਗਈ?
ਉਮਰ ਕੱਲ੍ਹ ਨੂੰ ਉੱਨੀ ਸਾਲ, ਵੀਹਵਾਂ ਸਾਲ ਲੱਗਣਾ ਹੈ ਕੱਲ੍ਹ ਨੂੰ। ਕੱਲ੍ਹ ਨੂੰ ਬਰਥਡੇ ਉਹਦਾ।
ਅਜਿਹੀਆਂ ਹੀ ਦੋ ਘਟਨਾਵਾਂ Bathinda ਤੇ ਸ਼੍ਰੀ muktsar ਸਾਹਿਬ ਤੋਂ ਵੀ ਸਾਹਮਣੇ ਆਈਆਂ। Bathinda 'ਚ ਸੰਘਣੀ ਧੁੰਦ ਦੇ ਚਲਦਿਆਂ ਦੋ ਸਰਕਾਰੀ ਬੱਸਾਂ ਇੱਕ ਕੈਂਟਰ ਨਾਲ ਟਕਰਾ ਗਈਆਂ। ਇਹ ਟੱਕਰ ਇੰਨੀ ਭਿਆਨਕ ਸੀ ਕਿ ਵਾਹਨ ਚਕਨਾਚੂਰ ਹੋ ਗਏ। ਹਾਦਸੇ ਤੋਂ ਬਾਅਦ ਚਾਰੇ ਪਾਸੇ ਭਗਦੜ ਮਚ ਗਈ। ਦਰਦਨਾਕ ਹਾਦਸੇ 'ਚ ਨੌ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ Bathinda ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਅੱਗੋਂ ਕੈਂਟਰ ਵਾਲੇ ਦੀ ਗਲਤੀ ਸੀ ਜੀ, ਉਹਨੇ ਇੱਕੋਦਮ ਬ੍ਰੇਕ ਮਾਰੀ, ਪਿੱਛੋਂ ਆ ਕੇ ਇੱਕ ਬੱਸ ਵੱਜੀ, ਉਸ ਤੋਂ ਬਾਅਦ ਪਿੱਛੇ ਸਾਡੀ ਬੱਸ ਵੱਜੀ ਹੈ ਜੀ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਲਗਭਗ ਅੱਠ ਦਸ ਸਵਾਰੀਆਂ ਤਾਂ ਹੈਗੀਆਂ ਜੀ।
ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਿਸ ਦੀ ਗਲਤੀ ਦੇ ਚਲਦਿਆਂ ਇਹਨਾਂ ਲੋਕਾਂ ਦੀ ਜਾਨ ਖਤਰੇ 'ਚ ਪਈ।
ਇਹਨਾਂ ਸੁਬਾਹ ਸਾਢੇ ਕੁ ਪੰਜ ਵਜੇ ਦੇ ਕਰੀਬ ਮੂਹਰੇ ਇੱਕ ਕੈਂਟਰ ਸੀਗਾ, ਕੈਂਟਰ ਮੂਹਰੇ ਆਉਣ ਕਰਕੇ ਬੱਸਾਂ ਦੇ ਉਹ ਪਲਟ ਗਿਆ ਤੇ ਬੱਸ ਵੀ ਆਰ ਟੀ ਸੀ ਤੇ ਇੱਕ ਪੰਜ ਸੱਤ ਦੀ ਆ ਰਹੀ ਸੀ ਉੱਧਰ ਡੱਬ ਵਾਲੀ ਸਾਈਡ ਤੋਂ, ਉਹ ਪਿੱਛੋਂ ਵੱਜੀਆਂ।
ਜਾਣਕਾਰੀ ਮੁਤਾਬਕ ਸ੍ਰੀ muktsar ਸਾਹਿਬ 'ਚ ਪੰਜਾਬ ਰੋਡਵੇਜ਼ ਦੀ ਬੱਸ ਅਤੇ ਬਲੈਰੋ ਪਿਕਅਪ ਗੱਡੀ ਵਿਚਾਲੇ ਭਿਆਨਕ ਟੱਕਰ ਹੋਈ। ਆਹਮੋ ਸਾਹਮਣੇ ਵਾਹਨ ਆਪਸ 'ਚ ਭਿੜ ਗਏ। ਇਸ ਕਾਰਨ ਵਾਹਨਾਂ ਦੇ ਪਰਖੱਚੇ ਉੱਡ ਗਏ। ਦੱਸਿਆ ਜਾ ਰਿਹਾ ਹੈ ਕਿ ਹਾਦਸੇ 'ਚ ਬਲੈਰੋ ਗੱਡੀ ਦਾ ਚਾਲਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ।
ਇਹ ਹਾਦਸਾ ਜੀ ਕੋਟਕਪੂਰੇ ਤੋਂ ਚੱਲ ਕੇ ਆ ਰਹੇ ਸੀ ਅੱਠ ਵਜੇ ਅੱਠ ਚਾਰ ਤੇ ਤੇ ਅੱਠ ਪੰਤਾਲੀ ਕਿਤੇ ਇੱਥੇ ਪਹੁੰਚੇ। ਇਹਨੂੰ ਕਿਤੇ ਇਹਦੀ ਅੱਖ ਉੱਖ ਲੱਗ ਗਈ ਪਿਕਅਪ ਪਿਕਅਪ ਵਾਲੇ ਦੀ ਤੇ ਇਹ ਤੋਂ ਗੱਡੀ ਰੁਕੀ ਨਹੀਂ। ਗੱਡੀ ਮੈਂ ਤਾਂ ਰੋਕ ਲਈ ਸੀ ਗੱਡੀ, ਇਹ ਖੜੀ ਚ ਲਿਆ ਕੇ ਠੋਕੀ ਦੂਜੀ ਸਾਈਡ, ਰੌਂਗ ਸਾਈਡ।
ਅਜਿਹਾ ਹੀ ਭਿਆਨਕ ਹਾਦਸਾ barnala ਤੋਂ ਵੀ ਸਾਹਮਣੇ ਆਇਆ ਹੈ, ਜਿੱਥੇ barnala ਮੋਗਾ ਨੈਸ਼ਨਲ ਹਾਈਵੇ ਤੇ ਦੋ ਕਾਰਾਂ ਦੀ ਭਿਆਨਕ ਟੱਕਰ ਹੋਈ ਹੈ। ਜਾਣਕਾਰੀ ਮੁਤਾਬਕ ਹਾਦਸੇ 'ਚ ਦੋ ਮਹਿਲਾਵਾਂ ਸਣੇ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਹਸਪਤਾਲ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿੰਡ ਮੱਲੀਆਂ ਬਖਤਗੜ੍ਹ ਨੇੜੇ ਟੋਲ ਪਲਾਜ਼ੇ ਦੇ ਕੋਲ ਇਹ ਹਾਦਸਾ ਵਾਪਰਿਆ। ਹਾਦਸੇ ਦੀ ਵਜ੍ਹਾ ਟੋਲ ਪਲਾਜ਼ਾ ਦੇ ਸਪੀਡ ਬ੍ਰੇਕਰ ਅਤੇ ਸੰਘਣੀ ਧੁੰਦ ਦੱਸੀ ਜਾ ਰਹੀ ਹੈ।
ਇੱਥੇ ਕੋਈ ਰਾਜਾ ਬਾਬੂ ਨਹੀਂ, ਹਾਲੇ ਟੋਲ ਪਲਾਜ਼ਾ ਸ਼ੁਰੂ ਹੀ ਨਹੀਂ ਹੋਇਆ, ਵੱਡੇ ਵੱਡੇ ਇਹਨਾਂ ਨੇ ਵੰਝ ਪਹਿਲਾਂ ਗੱਡ ਤੇ। ਮੰਗ ਕਰਦੇ ਆ ਜੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਇਹਨਾਂ ਤੇ, ਇਹ ਜਿਹੜੀ ਲਾਪਰਵਾਹੀ ਕਰਦੇ ਆ ਇਹ, ਇਹਨਾਂ ਨੂੰ ਗੌਰਮੈਂਟ ਹਰਜਾਨਾ ਪਾਵੇ। ਜਿਵੇਂ ਹੁਣ ਮੇਰਾ ਪਰਿਵਾਰ ਦਾ ਨੁਕਸਾਨ ਹੋ ਗਿਆ, ਮੇਰੀ ਗੱਡੀ ਰੈਂਟ ਤੇ ਲੱਗਿਆ ਸੀ ਮੈਂ, ਗੱਡੀ ਜਮਾਂ ਬਿਲਕੁਲ ਖਤਮ ਹੋ ਗਈ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਸੜਕੀ ਹਾਦਸੇ ਦੇ ਵਿੱਚ ਇਹ ਹੋਇਆ ਵੀ ਟ੍ਰੈਫਿਕ ਨੂੰ ਖੋਲ੍ਹਿਆ ਗਿਆ ਅਤੇ ਬਾਕੀ ਇਹਦੀ ਪੜਤਾਲ ਕਰਕੇ ਕਾਰਵਾਈ ਕੀਤੀ ਜਾਊਗੀ।
ਕਿੰਨੇ ਜਣੇ ਜ਼ਖਮੀ ਹੋਏ ਬਾਈ ਜੀ?
ਤਿੰਨ ਜਣੇ ਜ਼ਖਮੀ ਹੋਏ।
ਇਹਨਾਂ ਸੜਕ ਹਾਦਸਿਆਂ ਦੀਆਂ ਤਸਵੀਰਾਂ ਵਾਕਈ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਲਗਾਤਾਰ ਸੜਕੀ ਹਾਦਸਿਆਂ 'ਚ ਹੋ ਰਿਹਾ ਇਜ਼ਾਫਾ ਵਾਕਈ ਚਿੰਤਾਜਨਕ ਹੈ। ਇਸ ਕਾਰਨ ਕੀਮਤੀ ਜਾਨਾਂ ਅਜਾਈਂ ਜਾ ਰਹੀਆਂ ਨੇ। ਇੱਥੇ ਆਮ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਸੜਕਾਂ ਤੇ ਵਾਹਨਾਂ ਨੂੰ ਗੌਰ ਨਾਲ, ਧਿਆਨ ਨਾਲ ਚਲਾਇਆ ਜਾਵੇ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ। Bureau report, P T C news.